ਤੇ ਕਿਹੜੀ ਪਾਰਟੀ
ਮੇਰਾ ਨਾਮ ਮਹਿਕ ਰਾਜਪੂਤ ਹੈ, ਵਾਰਡ ਨੰਬਰ 38 ਤੇ ਸਾਊਥ ਹਲਕਾ ਜਿਹੜਾ ਪੈਂਦਾ ਹੈ।
ਕਿਹੜੀ ਪਾਰਟੀ ਨਾਲ ਤੁਸੀਂ?
ਕਾਂਗਰਸ।
ਕੀ ਕਾਰਨ ਹੋਇਆ ਤੁਸੀਂ ਡੌਗ ਨੂੰ ਲੈ ਕੇ ਇੱਥੇ ਪਹੁੰਚੇ ਹੋ ਜੀ?
ਮੈਂ ਜੀ 20 ਸਾਲ ਤੋਂ ਕਾਂਗਰਸ ਦੀ ਵਰਕਰ ਹਾਂ, ਬਕਾਇਦਾ ਪੰਜਾਬ ਦੀ ਸੈਕਟਰੀ ਹਾਂ ਮੈਂ। ਤੇ ਯੂਥ ਇਲੈਕਸ਼ਨ ਮੈਂ ਲੜੀ ਹੋਈ ਹਾਂ, ਉਹ ਵੀ ਮੈਂ ਜਿੱਤੀ ਹੋਈ ਹਾਂ। ਤੇ ਲਾਸਟ ਟਾਈਮ ਵੀ ਮੈਨੂੰ ਜਿਹੜੀ ਹੈ ਟਿਕਟ ਜਿਹੜੀ ਔਨ the time, ਮੈਂ ਗੁਜਰਾਤ ਕੈਂਪੇਨ ਤੇ ਗਈ ਹੋਈ ਸੀਗੀ ਰਾਜਕੋਟ, ਤੇ ਉੱਥੋਂ ਮੈਂ ਆਈ ਹਾਂ ਤੇ ਮੈਂ 13 ਤਰੀਕ ਨੂੰ ਵਾਪਸ ਆਈ ਤੇ 17 ਨੂੰ ਇਲੈਕਸ਼ਨ ਸੀ, ਤੁਹਾਨੂੰ ਸ਼ਾਇਦ ਪਤਾ ਹੋਏਗਾ ਇਸ ਚੀਜ਼ ਦਾ।
ਥੋੜੀ ਠਾਂ
ਤੇ ਇਹਨਾਂ ਨੇ ਮੈਨੂੰ ਔਨ the spot ਆ ਕੇ ਮੇਰੇ ਕੋਲ ਮੇਰੀ ਟਿਕਟ ਲਈ ਹੈ ਕਿ ਤੈਨੂੰ ਕੰਪਨਸੇਸ਼ਨ ਦੇ ਦਾਂਗੇ ਵੀ ਤੁਸੀਂ ਟਿਕਟ ਆਪਣੀ ਛੱਡ ਦਿਓ। ਉਦੋਂ ਲੇਡੀ ਵਾਰਡ ਸੀਗੀ। ਤੇ ਉਸ ਤੋਂ ਬਾਅਦ ਜੀ ਕੰਪਨਸੇਸ਼ਨ ਦੇ ਨਾਂ ਤੇ ਟਿਕਟ ਮੇਰੇ ਕੋਲ ਲੈ ਲਈ ਆ, ਠੀਕ ਹੈ। ਮੈਨੂੰ ਸਾਰੇ ਅੰਮ੍ਰਿਤਸਰ ਦੇ ਲੀਡਰ ਤਕਰੀਬਨ ਹਰ ਕੋਈ ਜਾਣਦਾ ਚੰਗੀ ਤਰ੍ਹਾਂ ਕਿ ਮੈਂ ਬਹੁਤ ਕੰਮ ਕੀਤਾ। ਫਿਰ ਇਹਨਾਂ ਨੇ ਕਿਹਾ ਕਿ ਠੀਕ ਹੈ, ਕੰਪਨਸੇਸ਼ਨ ਨਹੀਂ ਮੈਨੂੰ ਦਿੱਤੀ, ਮੈਂ ਫਿਰ ਵੀ ਕੁਛ ਨਹੀਂ ਕਿਹਾ। ਆਪਾਂ ਕਿਸੇ ਪਾਰਟੀ ਨਾਲ ਹੋਰ ਤੁਰੇ ਨਹੀਂ ਹੈ, ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਆ। ਫਿਰ ਅੱਜ ਜਦੋਂ ਹੁਣ ਲਾਸਟ ਇਲੈਕਸ਼ਨ ਲੱਗੀ ਸੀ ਤੇ ਬੁਲਾਰੀਆ ਸਾਹਿਬ ਮੇਰੇ ਘਰ ਆਏ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਆਪਣੇ ਵਰਕਰੀ ਦਾ ਕੋਈ ਪ੍ਰੂਫ ਦਿਓ। ਮੈਂ ਕਿਹਾ ਠੀਕ ਹੈ, ਮੇਰੀ ਤੁਸੀਂ ਡਿਊਟੀ ਤੇ ਲਾਤੀ, ਮੈਂ ਤੁਹਾਨੂੰ ਬੂਥ ਜਿਤਾ ਕੇ ਦਿੰਦੀ ਹਾਂ। ਮੈਂ ਬੂਥ ਜਿਤਾ ਆਪਾਂ ਹੈ ਨਾ ਉਹਨਾਂ ਨੂੰ ਸਾਬਿਤ ਕਰ ਦਿੱਤਾ, ਠੀਕ ਹੈ। ਇਹ ਤੋਂ ਵੱਡਾ ਹੁਣ ਮੈਂ ਪ੍ਰੂਫ ਕੋਈ ਦੇ ਨਹੀਂ ਸਕਦੀ ਹਾਂ। ਹੁਣ ਇਹਨਾਂ ਨੇ ਮੈਨੂੰ ਕੋਠੀ ਕਾਲ ਆਈ ਕਿ ਮੈਮ ਤੁਸੀਂ ਤਿਆਰੀ ਕਰੋ ਆਪਣੀ ਟਿਕਟ ਦੀ, ਠੀਕ ਹੈ। ਮੈਂ ਤਿਆਰੀ ਕੀਤੀ, ਸਾਰਾ ਕੁਝ ਹੋ ਗਿਆ, ਨੋਮੀਨੇਸ਼ਨ ਆਪਣੇ ਡਾਕੂਮੈਂਟ ਸਾਰੇ ਕਲੀਅਰ ਕਰਵਾ ਲਏ। ਤੇ ਮੈਂ ਕਾਲ ਕੀਤਾ ਇਹਨਾਂ ਨੂੰ, ਉਹਨਾਂ ਨੇ ਕਾਲ ਨਹੀਂ ਚੁੱਕੇ। ਪੰਮਾ ਕੌਂਸਲਰ ਜਿਹੜੇ ਆ, ਜਿਹੜੇ ਵਿੱਚ ਸਾਰੀ ਮੀਟਿੰਗ ਦੀ ਗੱਲ ਕਰਦੇ ਪਏ ਸੀਗੇ, ਮੈਂ ਉਹਨਾਂ ਨੂੰ ਵੀ ਬਾਅਦ ਚ ਕਾਲ ਕੀਤੀ, ਕਹਿੰਦੇ ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਟਿਕਟ ਮਿਲੇਗੀ, ਤੁਸੀਂ ਤਿਆਰੀ ਰੱਖੋ ਬਸ, ਹੈ ਨਾ। ਮੈਂ ਕਿਹਾ ਓਕੇ ਠੀਕ ਹੈ। ਮੈਂ ਸ਼ਾਮੀ ਫਿਰ ਡਾਇਰੈਕਟ ਕਾਲ ਕੀਤੀ ਬੁਲਾਰੀਆ ਸਾਹਿਬ ਨੂੰ ਤੇ ਮੈਂ ਉਹਨਾਂ ਨੂੰ ਕਿਹਾ, ਕਹਿੰਦੇ ਕਿ ਭੈਣ ਜੀ ਗੱਲ ਇੱਦਾਂ ਵਾ ਵੀ ਤੁਹਾਡੀ ਜਿਹੜੀ ਨਾ ਹੋਲਡ 'ਤੇ ਆ ਟਿਕਟ, ਜਿਹੜੀ ਵਾਰਡ ਹੈਗੀ ਨਾ ਇਹ ਹੋਲਡ 'ਤੇ ਹੈਗੀ ਆ, ਵੀ ਇਹਨੂੰ ਹਜੇ ਕੋਈ ਕਲੀਅਰੈਂਸ ਨਹੀਂ ਮਿਲਦੀ ਪਈ ਆ। ਮੈਂ ਕਿਹਾ ਰੀਜ਼ਨ? ਕਹਿੰਦੇ ਵੀ ਦੋ ਤਿੰਨ ਕੁ ਕੈਂਡੀਡੇਟ ਹੈਗੇ ਆ। ਤੇ ਮੈਂ ਕਿਹਾ ਕੈਂਡੀਡੇਟ, ਉਹਨਾਂ ਨੇ ਮੈਨੂੰ ਦੱਸਿਆ ਵੀ ਫਲਾਣੇ ਫਲਾਣੇ ਤਿੰਨ ਕੈਂਡੀਡੇਟ ਹੈਗੇ ਆ। ਤੇ ਦੇਖੋ ਨਾ, ਆਪਾਂ ਉਸ ਚੀਜ਼ ਨੂੰ ਡਿਲੇ ਤਾਂ ਕਰੀਏ ਵੀ ਜਿਹੜੇ ਕੈਂਡੀਡੇਟ ਹੈ ਨਾ, ਬੜਾ ਉਹਨਾਂ ਨੇ ਕੰਮ ਕੀਤਾ ਪਾਰਟੀ ਦੇ ਨਾਲ ਤੇ ਮਾਰੋ ਮਾਰ ਹੁੰਦੀ ਪਈ ਆ, ਠੀਕ ਹੈ। ਜਿਹੜੇ ਬੰਦਿਆਂ ਦਾ ਨਾਮ ਹੀ ਨਹੀਂ ਹੈਗਾ
ਹੁਣ ਟਿਕਟ ਕਿਹਨੂੰ ਦਿੱਤੀ ਗਈ ਹੈ ਜੀ? ਕੀ ਨਾਮ?
ਪਰਮਿੰਦਰ ਸਿੰਘ ਕੋਈ ਆਇਆ।
ਕੋਈ ਜਾਣਦੇ ਤੁਸੀਂ ਉਹਨੂੰ?
ਨਹੀਂ ਜੀ ਨਹੀਂ, ਗਲੀ 'ਚ ਕੋਈ ਵੀ ਨਹੀਂ ਜਾਣਦਾ ਸਾਡੇ ਕੌਣ।
ਤੇ ਹੁਣ ਤੁਸੀਂ ਫਿਰ ਆਜ਼ਾਦ ਖੜ੍ਹ ਰਹੇ ਹੋ ਜਾਂ ਉਮੀਦਵਾਰ ਕੌਣ ਹੋਵੇਗਾ?
ਹਾਂਜੀ, ਆਜ਼ਾਦ। ਮੈਂ ਹਜੇ ਆਪਣੀ ਜਿੰਮੀ ਲੈ ਕੇ ਆਈ ਹਾਂ। ਹਾਂਜੀ।
ਇਹ ਡਾਕੂਮੈਂਟ ਇਹਦੇ ਵਗੈਰਾ?
ਡਾਕੂਮੈਂਟ ਸਾਰਾ ਕੁਝ ਆਹ ਡਾਕੂਮੈਂਟ ਮੇਰੇ ਲੱਗਣਗੇ ਨਾ, ਇਹ ਮੇਰਾ ਬੱਚਾ ਹੈ, ਠੀਕ ਹੈ ਨਾ। ਬਾਕੀ ਇਹਦਾ ਵੀ ਸਾਰਾ ਕੁਝ ਕੰਪਲੀਟ ਹੈਗਾ ਵਾ, ਵੀ ਕੋਈ ਇਹ ਨਾ ਨਾ ਕਵੇ ਕਿ ਹੈ ਨਾ ਵੀ ਇਹਦੀ ਗਾਰਡੀਅਨ ਕੌਣ ਹੈ ਤੇ ਕੌਣ ਨਹੀਂ ਹੈ। ਮੈਂ ਇਹਦੀ ਗਾਰਡੀਅਨ, ਕਿਉਂਕਿ ਗੱਲ ਆ ਕੇ ਖਤਮ ਹੋਈ ਸੀ ਵਫਾਦਾਰੀ ਤੇ, ਇਹਨੂੰ ਮੈਂ ਤਾਂ ਨਾਲ ਲੈ ਕੇ ਆਈ ਹਾਂ ਵੀ ਇਨਸਾਨ ਨਹੀਂ ਵਫਾਦਾਰ, ਇਹ ਤੇ ਵਫਾਦਾਰ ਹੈ ਨਾ। ਨਹੀਂ ਆ, ਜੇ ਕਿਸੇ ਨੂੰ ਲੱਗਦਾ ਨਾ ਕਿ ਫੀਲਿੰਗਸ ਨਾਲ ਆਪਾਂ ਕਿਸੇ ਦੇ ਖੇਡਣ ਦੇ ਆ, ਕੁਛ ਨਹੀਂ ਆ। ਦੇਖੋ, ਇਹਨਾਂ ਤੋਂ ਵੱਡਾ ਕੌਣ ਸਾਡੀਆਂ ਜਜ਼ਬਾਤਾਂ ਨਾਲ ਖੇਲਣ ਦਿਆ? ਕੋਈ ਨਹੀਂ ਖੇਲਣ ਦਿਆ। ਸਾਨੂੰ ਮੂਰਖ ਬਣਾ ਬਣਾ ਕੇ ਇਹ ਲੋਕ ਆਪਣੇ ਫਾਇਦੇ ਲੈਂਦੇ ਨੇ। ਅਸੀਂ ਫੇਰ ਨਹੀਂ ਮੈਨੂੰ ਕੁਛ ਮਿਲੂਗਾ ਨਾ, ਮੈਂ ਤੇ ਫੇਰ ਲੋਕਾਂ ਦੀ ਭਲਾਈ ਕਰਨੀ ਕਰਨੀ, ਮੈਂ ਥੋੜੀ ਛੱਡ ਦੇਣੀ ਆ।
ਇਹ ਵਫਾਦਾਰੀ ਦਾ ਸਬੂਤ ਲਿਆਂਦਾ ਇੱਥੇ ਜੀ?
ਕੀ ਇਹ ਤੁਸੀਂ ਪੁੱਛਿਆ?
ਇਹ ਹੁਣ ਤੁਸੀਂ ਗਲੀ ਜਾ ਕੇ ਕਿਤੇ ਆਓ, ਵੈਰੀਫਾਈ ਕਰੋ, ਗਲੀ ਦੇ ਵਿੱਚ ਬਗਾਨਾ ਕੁੱਤਾ ਨਹੀਂ ਵੜਨ ਦਿੰਦੀ। ਸਾਰੇ ਕਹਿੰਦੇ ਵੀ ਜਿੰਮੀ ਬਾਹਰ ਬੰਨੀ ਹੋਈ ਹੈ ਨਾ, ਅਸੀਂ ਬੇਫਿਕਰ, ਰਾਤੀ 10 ਵਜੇ ਤੱਕ ਪੂਰੀ ਡਿਊਟੀ ਦਿੰਦੀ ਆਪਣੀ।
ਇੰਨੀ ਵਫਾਦਾਰ। ਪਰ ਲੀਡਰ ਨਹੀਂ ਵਫਾਦਾਰ ਹੋਏ?
ਨਹੀਂ।
ਗੱਲ ਸਿਰਫ ਮੈਂ ਤਾਂ ਲੈ ਕੇ ਆਈ ਕਿ ਵਫਾਦਾਰੀ ਜਿਹੜੀ ਹੈ ਨਾ, ਆਹ ਹੁੰਦੀ ਹੈ ਵਫਾਦਾਰੀ।
ਤੇ ਤੁਹਾਨੂੰ ਲੱਗਦਾ ਵੀ ਇਹ ਨੋਮੀਨੇਟ ਕਰ ਸਕਦੇ ਆ ਬਾਈ ਰੂਲ?
ਜੇ ਨਹੀਂ ਕਰਦੇ ਤਾਂ ਮੈਂ ਕਰਾਂਗੀ ਫਿਰ, ਠੀਕ ਹੈ ਨਾ, ਫਿਰ ਮੈਂ ਕਰਾਂਗੀ। ਵੈਸੇ ਤਾਂ ਆਪਸ਼ਨ ਮੇਰੇ ਕੋਲ ਪਹਿਲਾਂ ਵੀ ਹੈਗੀ ਕਿ ਮੈਂ ਕਰਾਂਗੀ, ਬਟ ਇੱਕ ਕਹਿੰਦੇ ਨਾ ਕਿ ਸਮਝ ਸ਼ਾਇਦ ਕਿਸੇ ਨੂੰ ਆ ਜੇ ਕਿ ਕੁਝ ਕਿਸੇ ਦੇ ਦਿਮਾਗ 'ਚ ਗੱਲ ਪੈ ਜੇ
ਲੋਕਾਂ ਨੂੰ ਮਤਲਬ ਹਾਂ, ਦਰਸਾਉਣ ਵਾਸਤੇ।
ਵਿਚਾਰ ਕਿਸ ਤਰ੍ਹਾਂ ਆਇਆ ਤੁਹਾਡਾ ਆੜਾ?
ਇਹ ਡੌਗ ਨੂੰ ਖਿਲਾਰਿਆ ਜਾਵੇ।
ਮੈਂ ਨਾ ਰਾਤ ਜਦੋਂ ਮਤਲਬ ਮੈਨੂੰ ਜਦੋਂ ਰਾਤ ਇਹ ਕਲੀਅਰ ਹੋ ਗਿਆ ਨਾ ਕਿ ਆ ਪਰਮਿੰਦਰ ਜੀ ਨੂੰ ਮਿਲੀ ਹੋਈ ਹੈ ਟਿਕਟ, ਮੈਂ ਬੜੀ ਅਪਸੈਟ ਹੋਈ ਇਸ ਚੀਜ਼ ਤੋਂ। ਫਿਰ ਮੇਰੇ ਨਾ ਐਕਚੁਅਲੀ ਮਦਰ ਵੀ ਘਰ ਨਹੀਂ ਹੈਗੀ ਸੀ ਤੇ ਇਹ ਤੇ ਮੈਂ ਹੀ ਹਾਂ, ਤੇ ਮੈਨੂੰ ਰੋਟੀ ਪਾਉਣ ਲੱਗੀ ਹੈ ਨਾ, ਮੈਂ ਰੋਟੀ ਰੋਟੀ ਪਾਈ ਤੇ ਮੇਰੇ ਦਿਮਾਗ 'ਚ ਇੱਕਦਮ ਗੱਲ ਆ ਗਈ ਵੀ ਇੱਕ ਸਿਰਫ ਇਹੀ ਮੇਰੀ ਵਫਾਦਾਰ ਹੈਗੀ ਹੈ ਨਾ। ਫਿਰ ਉਹ ਤੋਂ ਮੇਰੇ ਦਿਮਾਗ 'ਚ ਮੈਂ ਰਾਤ ਹੀ ਫੇਸਬੁੱਕ ਤੇ ਪੋਸਟ ਪਾਤੀ ਸੀਗੀ ਨੋਮੀਨੇਸ਼ਨ ਦੀ ਨਾ।
ਲੋਕਾਂ ਦੇ ਕਮੈਂਟ ਕੀ ਆਏ ਫਿਰ ਕੋਈ ਪੋਸਟ ਪਾਈ ਤੇ?
ਉੱਪਰ ਹੀ ਹੈਗਾ, ਉੱਪਰ ਹੀ ਹੈਗਾ ਫੋਨ ਤੁਹਾਡਾ, ਉੱਪਰ ਹੀ ਹੈ।
ਉਹਦੇ ਵਿੱਚ ਫਿਰ ਮੈਂ ਇਹਨਾਂ ਨੂੰ ਰਾਤ ਹੀ ਮੇਰੀ ਪੋਸਟ ਪਾ ਦਿੱਤੀ ਸੀ ਕਿ ਬਕਾਇਦਾ ਵੀਡੀਓ ਪਾਈ ਸੀ ਮੈਂ, 1 ਘੰਟੇ ਦੀ ਮੇਰੀ ਵੀਡੀਓ ਚੱਲੀ ਸੀਗੀ ਲਾਈਵ।
ਉਹ ਛੋਟ ਕਰ ਲਓ।
ਉਹਨੂੰ ਇੱਕ ਮਿੰਟ ਚੱਲ, ਉਹ ਚੱਲਦੇ ਪੁੱਤ, ਚੱਲਦੇ।
ਛੋਟ ਕਰ ਲਓ।